ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਇਹ ਵੀ ਕਹਿੰਦੀ ਹੈ ਵਿੱਚ, ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਮਾਨ ਨੇ ਪੁੱਟੀ ਐ। ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ। ਬੋਲੇ ਸੋ ਨਿਹਾਲ।
ਕਿੱਕਲੀ ਕਲੀਰ ਦੀ, ਆਪ ਦੀ ਨਿਕੰਮੀ ਸਰਕਾਰ ਬਣੀ, ਕੀ ਗੱਲ ਕਰਾਂ ਪੰਜਾਬ ਦੀ ਫੁੱਟੀ ਤਕਦੀਰ ਦੀ। ਭਗਵੰਤ ਮਾਨ ਵੱਲੋਂ ਲੋਕਾਂ ਨੂੰ ਚੋਣਾਂ 'ਚ ਝੂਠਾ ਲਾਰਾ ਲਾਈਦਾ, ਬਾਅਦ ਦੇ ਵਿੱਚ ਆਪ ਹੀ ਮੁੱਕਰ ਜਾਈਦਾ ਤੇ ਸਾਰਾ ਪੰਜਾਬ ਦਾ ਪੈਸਾ ਕੇਜਰੀਵਾਲ ਤੇ ਲੁਟਾਈਦਾ। ਪੰਜਾਬ ਦਾ ਹਰ ਰੋਜ਼ ਪੁੱਤ ਨਸ਼ੇ ਜਾਂ ਗੈਂਗਸਟਰਾਂ ਤੋਂ ਮਰਵਾਈਦਾ ਤੇ ਆਪਦੇ ਭ੍ਰਸ਼ਟ ਐਮਐਲਏ ਤੇ ਕਟਾਰੂ ਚੱਕ ਨੂੰ ਬਚਾਈਦਾ ਤੇ ਫਿਰ ਗੱਡੀ ਦੀ ਛੱਤ ਤੇ ਉੱਚਾ ਗਾਣਾ ਲਾ ਕੇ ਗਾਈਦਾ ਤੇ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਈਦਾ। ਤੇ ਹਾਲਾਤ ਇਹ ਨੇ ਕਿ ਹਰ ਰੋਜ਼ ਆਪ ਦਾ ਇੱਕ ਐਮਐਲਏ ਪੰਜਾਬ ਦੇ ਲੋਕਾਂ ਵੱਲੋਂ ਪਿੰਡਾਂ ਚੋਂ ਭਜਾਈਦਾ ਤੇ ਮਾਨਾ ਕੋਈ ਫਰਕ ਨਹੀਂ ਪੈਂਦਾ। ਇਹ ਹਾਲ ਹੈ ਬੇਹਯਾਈ ਦਾ। ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਗੱਲ ਕਰਦੇ? ਆਪ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਤੇ ਕਿਉਂ ਨਹੀਂ ਗੱਲ ਕਰਦੇ? ਪੰਜਾਬ ਦੇ ਵਿੱਚ ਇੱਕ ਇੱਟ ਵੀ ਲਾਈ ਹੋਵੇ, ਉਹ ਤੇ ਕਿਉਂ ਨਹੀਂ ਗੱਲ ਕਰਦੇ? ਸਿਰਫ ਵਿਰੋਧੀਆਂ ਦੇ ਖਿਲਾਫ ਤੂੰ ਤੂੰ ਮੈਂ ਮੈਂ। ਅੱਜ ਭਗਵੰਤ ਮਾਨ ਨੇ ਇੱਕ ਗੱਲ ਮੰਨ ਲਈ ਹੈ ਕਿ ਜੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਕਿਸੇ ਦਾ ਡਰ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ। ਹੋਵੇ ਵੀ ਕਿਉਂ ਨਾ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਅਸਲ ਵਾਰਸ ਖੇਤਰੀ ਪਾਰਟੀ। ਤੇ ਜੋ ਅੱਜ ਆਮ ਆਦਮੀ ਪਾਰਟੀ ਭ੍ਰਸ਼ਟਾਚਾਰ ਕਰ ਰਹੀ ਹੈ, ਇਹ ਕੱਲੀ ਕੱਲੀ ਗੱਲ ਦਾ ਹਿਸਾਬ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲੈਣਾ ਹੈ। ਭਗਵੰਤ ਮਾਨ ਸਾਹਿਬ, ਹੁਣ ਸਮਾਂ ਲੰਘ ਗਿਆ। ਹੁਣ ਲੋਕ ਤੁਹਾਡੀਆਂ ਜਾਲਸਾਜ਼ੀਆਂ ਦੇ ਵਿੱਚ ਆ ਜਿਹੜੇ ਨਾਟਕ ਕਰਦੇ ਹੋ, ਇਹ ਜਿਹੜੀਆਂ ਸਟੇਜਾਂ ਚਲਾਉਂਦੇ ਹੋ, ਇਹ ਤਾਂ ਇੱਕ ਵਾਰੀ ਵੋਟ ਪੈ ਗਈ, ਹੁਣ ਤਾਂ ਕੰਮਾਂ ਤੇ ਵੋਟ ਪੈਣੀ ਹੈ। ਇਹ ਜਿਹੜੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ, ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ, ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਰੁਕੀ ਪਈ ਹੈ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਤੋਂ ਜੋ ਤੁਸੀਂ ਮੁਨਕਰ ਹੋ, ਹੁਣ ਇਹ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਹੈ ਤੇ ਲੋਕਾਂ ਨੇ 1 ਤਰੀਕ ਨੂੰ ਦੌੜ ਲਵਾਉਣੀ ਹੈ, ਦੌੜ ਲਵਾਉਣੀ ਹੈ ਤੁਹਾਡੀ ਵਰਗੀਆਂ ਉਹ ਪਾਰਟੀਆਂ ਦੀ, ਤੁਹਾਡੇ ਭਾਈਵਾਲਾਂ ਦੀ, ਤੁਹਾਡੀ ਜਿਹੜੇ ਰਾਜਧਾਨੀ ਵੀ ਲੁੱਟਣ ਨੂੰ ਫਿਰਦੇ ਨੇ, ਪਾਣੀ ਵੀ ਲੁੱਟਣ ਨੂੰ ਫਿਰਦੇ ਨੇ, ਤੁਹਾਡੀ ਦੌੜ ਲਵਾਉਣੀ ਹੈ ਲੋਕਾਂ ਨੇ।